ਹੋਇਆ ਨਸਿਆਂ ਵਿਰੁੱਧ ਸਾਰੇ ਕਮੇਟੀ ਦੇ ਵਿਦੇ ਵਿੱਚ 35 40 ਕਮੇਟੀ ਮੈਂਬਰ ਬਣੇ ਨੇ ਜਿਨ੍ਹਾਂ ਨੇ ਇਹ ਪ੍ਰਾਨ ਕੀਤਾ ਵੀ ਅਸੀਂ ਕਿੱਟੇ ਨੂੰ ਜਦੋਂ ਖਤਮ ਕਰਾਂਗੇ ਪਿੰਡ ਦੇ ਵੇਚਣ ਆਉਂਦੇ ਨੇ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ 20 60 ਤੋਂ ਵੀ ਇਹ ਜਾ ਕਦਮ ਨਾ ਉਠਾਇਆ ਵੀ ਬੀ ਕੱਲੂ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਸਾਡੇ ਪਿੰਡ ਨੂੰ ਬਾਕਸ ਦੋ ਸਾਡੇ ਪਿੰਡ ਨਸਾਂ ਨਾ ਵੇਚਣਾ ਉਹ ਤਾਂ ਜਿਹੜਾ ਵੇਚਣ ਆਉਂਦਾ ਪਿੰਡ ਉਹ ਗੱਲ ਕਰੋ ਉਹਦੇ ਬਾਰੇ ਇੱਕਠ ਹੋਇਆ ਪਿੰਡ ਵਸਿਆ ਦੇ ਕਮੇਟੀ ਬਣੀ ਕਮੇਟੀ ਵਿੱਚ ਫੈਰਾਨ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸਾ ਕੰਡੀਸ਼ਨ ਨਹੀਂ ਵੜਨ ਦਵਾਵਾਂਗੇ ਨਾ ਵੇਚਣ ਦਵਾਵਾਂਗੇ ਨਾ ਪੀਣ ਦਵਾਵਾਂਗੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਨ ਵਾਲ ਨੂੰ ਵੀ ਜੇ ਸਾਨੂੰ ਕੋਈ ਦਿੱਕਤ ਆ ਤੁਹਾਨੂੰ ਦੱਸੋ ਇਸ ਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ ਪਿੰਡਾਂ ਦੇ ਮਾਹੌਲ ਬਹੁਤ ਹੀ ਗੌਂਘੀਨ ਹੋ ਚੁੱਕੇ ਨੇ ਤੇ ਨਿੱਤੇ ਨਾ ਮਾਮਲ ਦਾ ਆਪਣਾ ਕੋਈ ਨਾ ਕੋਈ ਵੈਸੇ ਦੀ ਆੜ ਚ ਮਿਲਦਾ ਹਟਣ ਵਾਲਿਆਂ ਦੀ ਗਿਣਤੀ ਬਹੁਤ ਘੰਟਾ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ ਜਿਹੜਾ ਵੇਚਣ ਆਉਂਦਾ ਪਿੰਡ ਉਹ ਗੱਲ ਕਰੋ ਉਹ ਗੱਲ ਕਰ ਹੁਣ ਮੈਂ ਕਹਿਣਾ ਮੈਨੂੰ 8 ਮਹੀਨੇ ਹੋ ਗਏ ਗੱਡੇ ਨੂੰ ਵੀਰੇ ਮੈਨੂੰ ਆਪਣੀ ਬਿਮਾਰੀ ਦਾ ਥੰੜਾ ਦੀ ਪਤਾ ਇਹਨਾਂ ਕਲਪੀ ਕਰਦੇ ਆ ਵੀਰਾਂ ਦੇ ਆਪਣੇ ਮੁੱਢੇ ਮਰੇ ਨੇ ਨਾ ਐਪੀ ਸਾਰੀ ਦਿਹਾੜੀ ਤਾਂ ਚੱਲਦੀ ਹੈ ਕਿ ਨਹੀਂ ਚੱਲਦੀ ਹੈ ਸਾਰਾ ਕੁਝ ਮਸਲਾ ਹੱਲ ਦਿੱਤੀਾਰੇ ਕਰਦੇ ਨੇ ਮੈਨੂੰ ਸਨ ਕਰਾ ਲੈ ਦਿੱਚੇ ਕਰਦੇ ਜੱਤਾਂ ਦੇ ਪੂਰੀਆਂ ਭਰ ਚੰਦੀਆਂ ਨੇ ਹਾਂ ਇੱਦਾਂ ਹੋਣਾ ਚਾਹੀਦਾ ਜਾ ਰਿਹਾ ਤੇ ਨਮਸਤ। ਵੀ ਇਹ ਤਾਂ ਮੁੱਦਾ ਇਹਨੂੰ ਆਇਆ ਕਿ ਸਾਡਾ ਨਹੀਂ ਕਰਦਾ ਫਿਰ ਮਾੜਾ ਗੱਡੀ ਮਨੂੰ। ਹੋਰ ਗਿਆ ਸਾਡੇ ਆ। ਉਹ ਦੇਖੀ ਗੱਲ ਦੋਸਤਾਂ ਦੇ ਕੰਮ ਆ ਰਹੇ। ਨਹੀਂ ਨਹੀਂ ਇਹਦਾ ਪਾਣਾ। ਨਾਲ ਤੁਮ ਹਮ ਲਵਾ ਦੇਣਾ। ਉਹ ਡਾਕਟਰ ਬਲਵੀਰ ਬਲਾ ਲਾ ਇਹੀ ਗੱਠ ਦਿਖਾ ਰਾਂਗੇ। ਆਹ ਦਾ ਤਾਂ ਉਹਦੇ ਨਾ ਧਿਆਨ ਆ ਮਾੜਾ ਗੱਠ ਦਿਖਾ ਰਿਹਾ। ਹਾਂ ਬਸ। ਉਹ ਠੀਕ ਹੈ ਫਿਰ। ਨਾ ਨਾ ਸਰਪੰਚਾ ਮਸ਼ੀਨ ਲੈ ਕੇ ਗਿਆ ਬਈ। ਨੰਬਰ ਵੀ ਲਿਖਦਾ। 95 ਇਹ ਮੇਰੇ ਕਮਰੇ ਨੂੰ ਚਲਦੀ ਦੋ ਇੱਥੇ ਪੁੱਤੇ ਕੰਮ ਨਹੀਂ ਕਰਦੇ ਓਏ ਆ ਬੰਦ ਕਰ ਪਣਾ ਮੈਂ ਆ ਜਾ ਕੇ ਬੈਠ ਜਾਏ ਜੇ ਅਸੀਂ ਸਾਰੇ ਜਿਹੜੀਆਂ ਬੈਣੀਆਂ ਤੋਂ ਜ਼ਿਆਦਾ ਛੱਡੀ ਹੋਏ ਉਹ ਬੰਦ ਕਰ ਉਹ ਬੰਦ ਕਰ ਬੈਠੇ ਨੇ ਕੋਈ ਬੰਦਾ ਆਪਣਾ ਬਾਪੂ ਬੈਠਾ ਹੋ ਗਿਆ ਮੇਰਾ ਬਹੁਤ ਆਰੇ ਜਿਹੜੀ ਹੋਣੀ ਹੁੰਦਾ ਇੱਟਾ ਇਸ ਨਿਵਾਣਾ ਦੇਖੇ ਅੱਜ ਜਿਹੜੀ ਪੰਚਤਰੀ ਨੂੰ ਮੈਂ ਲੈ ਆ ਰਹਾ ਆ دیکھیں ਨਚਾਰ ਵਿਖੇ ਭਾਰੀ ਟਕ ਰਿਹਾ ਹੈ ਜਿਸ ਵਿੱਚ ਪਿੰਡ ਦੇ ਨੌਂ ਮਾਨਾਂ ਪੰਡੂ ਉਹ ਲੈ ਕੇ ਆ ਰਹੇ ਸਨ ਸ੍ਰੀ ਜੀ ਕੋਲ ਲੈ ਕੇ ਇੱਥੇ ਸਦਾਇਕ ਦਾ ਮੌਲਵਨਾਇਆਂ ਕਹਿੰਦਾ ਕਿ ਜੀ ਨਾ ਨੂੰ ਚਰ ਤੋਂ ਖਤਮ ਕਰਦਾਂਗੇ 5 ਮਿੰਟ ਹੋ ਗਏ ਜਿਸ ਵਿੱਚ ਕਰਮ ਸਿੰਘ ਕਸਤਰੀ ਸਿੰਘ ਅਜਿੰਦਰ ਸਿੰਘ ਜिक्का ਸਿੰਘ ਵਰਦਸ਼ਨ ਸਿੰਘ ਆਦਾਂ ਕਰਕੇ 30 ਬੰਦੇ ਨੇ ਆਪ ਦਾ ਨੌਂ ਮਾਨੇ ਨੇ ਅਜੀ ਇੱਕ ਕਮੇਟੀ ਮਾ ਜੋ ਬੜੀ ਐਸੀ ਨਾ ਪਰ ਨੂੰ ਜਮਾ ਦੇ ਐਸਐਸ ਦੀ ਤਿਆਰੀ ਜਮਾ ਦੇ ਸਾਡਾ ਖਾਸ ਹੋਣ ਦੱਸਿਆ ਗਿਆ ਵਾਇਪ ਉਹ ਦੂਰ ਤਾਂ ਨਹੀਂ ਹੋ ਉਹ ਐਸਐਸ ਆ ਜਾ ਜਾ ਬਸ ਇਹੋ ਮੈਂ ਉਹਦਾ ਆ ਕੱਪੇ ਆ ਜਾ ਬੜੇ ਆ ਗੱਲ ਕਰੇ ਬਸ ਥੈਂਕ ਯੂ ਬੰਦਾ ਨਾ ਕਾਹ ਹੈ ਬੰਦਾ ਬਸ ਉਹਨਾਂ ਕਹਿੰਦੇ ਨਾ ਗੱਡੀ ਰੁਕਾ ਦੇ ਗੱਡੀ ਆਪਾਂ ਚੱਲਦੇ ਆਂ ਅੱਗੇ ਜੀ ਲੋ ਇਤਨਾ ਹੈ ਜੀ ਲਾਈਆ ਹੁਣ ਕਿ ਮੈਂ ਨਹੀਂ ਕਰੀ ਨੀਆ ਮੈਂ ਇਹਦਾ ਸਭ ਤੋਂ ਮੂਹੇ ਤੋਂ ਕਰਿਆ ਫੇਰ ਨਹੀਂ ਕਿ ਸਮੇਂ ਤੋਂ ਰੋਣਾ ਨਾ ਰੋਣਾ ਭਾਈ ਦੰਦ ਕਾ ਦੇ ਪ੍ਰੋਗਰਾਮ ਹੋਤੇ ਆਂ ਆਪਰੇ ਹੁਣ ਬਸ ਬਕਲੇ ਆਪੀ ਭਾਈ ਜੀ ਦੀ ਜਿੰਨੀ ਮਿਲਦੀ ਸਹੀ ਗੱਲ ਹੈ ਲਾਈਕ ਨਹੀਂ ਕਰੀਂ ਅੰਨੇ ਪਤਾ ਨਹੀਂ ਹੋ ਰਹਾ ਮਾਹੌਲ ਬਿਲਕੁਲ ਵਾਰਿਆ ਹੂੰ Hãy subscribe cho kênh Ghiền Mì Gõ Để không ਨਾਲ ਬੋਲ ਵੀ ਦਿਓ ਵੀ ਇਹ ਭਾਈ ਉਧੇ ਖੁੱਜੂਗਾ ਜਦੋਂ ਕੋਈ ਸਮਾਗਮ ਪ੍ਰੋਗਰਾਮ ਹੋਣਾ ਹੈ ਇਹਨੂੰ ਸੇ ਤੋੜੋ ਨਾ ਫਿਰ ਕਾਰਵਾਈ ਹੋਵੇ ਇਹ ਅਜੀ ਮੈਂਬਰ ਸਾਹਿਬ ਮੈਂਬਰ ਸਾਹਿਬ ਆਨਦੇ ਪੰਚਾਇਤ ਵੱਲੋਂ ਜਿੰਦਾ ਲਿਆ ਜਾ ਰਿਹਾ ਸੀ ਇਹਨੂੰ ਇਹ ਤਾਂ ਇਹ ਜਿੰਦਾ ਜਦੋਂ ਖੁੱਲੂਗਾ ਜਦੋਂ ਕੋਈ ਪ੍ਰੋਗਰਾਮ ਆ ਜੇ ਕਿਸੇ ਨੇ ਤਾਂ ਖੇਡਣ ਨੂੰ ਜਾਂ ਕੋਈ ਸਰਾਤ ਕਰਨ ਜਿੰਦਾ ਖੋਲਿਆ ਉਹਦਾ ਫੜਿਆ ਪਿਆ ਸੀ ਹਾਂ ਨਸ਼ਾ ਕਰਦਾ ਕਿਸੇ ਵੀ ਪ੍ਰਕਾਰ ਦਾ ਬਸ ਜੇ ਤਾਂ ਇਹ ਜਿੰਦਾ ਖੋਲਿਆ ਜਦੋਂ ਸਾਡੇ ਟੁੱਟ ਗਿਆ ਪਤਾ ਲੱਗ ਗਿਆ ਕਿਹਦੇ ਲੱਗੇ ਜਾਂਦੇ ਕਿਹੜੇ ਬੰਦੇ ਨੇ ਖੋਲਿਆ ਬਸ ਉਹਦਾ ਸੋਚ ਨਹੀਂ ਸੀ ਤਾਂ ਫਿਰ ਉਹਦੇ ਨਾਲ ਬਣੂਗਾ ਯਾ ਕੰਦ ਟੱਪਦਾ ਦੇਖ ਲਿਆ ਹਾਂ ਇਹ ਕੰਦ ਟੱਪਦਾ ਦੇਖ ਲਿਆ ਬਾਈ ਇਧਰ ਉਧਰ ਰੱਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਲਵਾਨਾ ਵਿਖੇ ਇੱਕ ਭਾਰੀ ਇਕੱਠ ਹੋਇਆ ਨਸਿਆਂ ਵਿਰੁੱਧ ਸਾਰੇ ਕਮੇਟੀ ਦੇ ਬਿੱਤੇ ਵਿੱਚ 35-40 ਕਮੇਟੀ ਮੈਂਬਰ ਬਣੇ ਨੇ ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜਲਦੋਂ ਖਤਮ ਕਰਾਂਗੇ ਜਿਹੜੇ ਨੌਜਵਾਨ ਨਸਾ ਕਰਦੇ ਨੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋੜ ਨੂੰ ਵੱਡੋ ਸਾਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ ਕਮੇਟੀ ਤੁਹਾਡੇ ਨਾਲ ਖੜੀ ਆ ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣਾਉਂਦੇ ਨੇ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਰਦ ਤੋਂ ਕੀ ਇਹ ਜਾ ਕਦਮ ਨਾ ਉਠਾਇਆ ਵੀ ਕੱਲੂ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਸਾਡੇ ਪਿੰਡ ਨੂੰ ਬਖਸ ਦਿਓ ਸਾਡੇ ਪਿੰਡ ਨਸਾਂ ਨਾ ਵੇਚਣਾਓ ਕੁਸਬਰੀ ਸਿੰਘ 24 ਸਾਲ ਦਾ ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ ਤੇ ਹੋਰ ਵੀ 5-6 ਨੌਜਵਾਨ ਇਹ ਚਟੇਰੀ ਪੇੜ ਜਿਹੜੇ ਨੇ ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ ਪਿੰਡ ਵਾਸੀਆਂ ਨੇ ਕਮੇਟੀ ਬਣੀ ਕਮੇਟੀ ਵਿੱਚ ਫੈਸਲਾ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਪਿੰਡ ਵਿੱਚ ਨਹੀਂ ਵੜਨ ਦਵਾਂਗੇ ਨਾ ਵੇਚਣ ਦਵਾਂਗੇ ਨਾ ਪੀਣ ਦਵਾਂਗੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਪਿੰਨ ਵਾਲ ਨੂੰ ਵੀ ਜੇ ਸਾਨੂੰ ਕੋਈ ਦਿੱਕਤ ਆ ਸਾਨੂੰ ਦੱਸੋ ਇਸ ਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ ਇੱਕ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਚਾਹੇ ਕੋਈ ਬਾਵਾ ਯਾਤੀ ਬੈਠਾ ਹੈ ਮੜੀਆਂ ਦੇ ਵਿੱਚ ਚਾਹੇ ਕੋਈ ਆਪਣੇ ਇਧਰ ਟਿੱਬਿਆਂ 'ਚ ਮੜੀਆਂ 'ਚ ਬਹਿ ਕੇ ਚਾਹੇ ਕੋਈ ਸੁੱਖਾ ਪਿੰਦਾ ਕੁਝ ਵੀ ਕਰਦਾ ਉਹ ਆਪ ਦਾ ਪੜਾ ਵਿਚਾਰ ਲਓ ਅਸੀਂ ਵੀਡੀਓ ਬਣਾ ਕੇ ਭੇਜਾਂਗੇ ਫਿਰ ਕੱਲੂ ਕਹਾਂਗੇ ਵੀ ਸਾਨੂੰ ਦੱਸਿਆ ਨਹੀਂ ਕੀ ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂੰਗਾ ਐਸਐਸਪੀ ਸਾਹਿ ਇਹ ਦੇਖੋ ਜੀ ਆਹ ਕੁਝ ਹੋ ਰਿਹਾ ਸਾਡੇ ਪਿੰਡ ਅੱਜ ਪਿੰਡ ਲਵਾਨਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਜੁੱਧ ਨਸਿਆਂ ਵਿਰੁੱਧ ਪਰ ਜੁੱਧ ਨਸਿਆਂ ਵਿਰੁੱਧ ਚੱਲਦਾ ਪਿਆ ਪਰ ਉਹਦੇ ਵਿੱਚ ਕੋਈ ਨਸੇ ਨੂੰ ਠੱਲ ਨਹੀਂ ਪਈ ਹੈਗੀ ਇਸ ਕਰਕੇ ਸਾਡੇ ਪਿੰਡ ਲਵਾਨਾ ਕਰਮੂ ਟੇਕੂ ਲਵਾਨਾ ਟੇਕੂ ਪਿੰਡ ਲਵਾਨਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰੇ ਅੱਜ ਸਾਡੇ ਪਿੰਡ ਲਵਾਨਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਹੋਏ ਨੇ ਤੇ ਉਹਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ ਉਹਨੂੰ ਨਸ਼ਾ ਛਡਾਉਣ ਦਾ ਇਹ ਉਹ ਕਰਾਂਗੇ ਉਪਰਾਲਾ ਕਰਾਂਗੇ ਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ ਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸਹਿਨ ਵੀ ਕਰਵਾਏ ਨੇ ਤੇ ਇੱਕ ਕਮੇਟੀ ਬਣਵਾ ਰਹੇ ਆ ਜੀ ਤੇ ਬਹੁਤ ਵਧੀਆ ਉਪਰਾਲਾ ਅੱਜ ਪਿੰਡ ਲਵਾਨਾ ਟੇਕੂ ਕਰਮੋ ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ ਜੋਗੀ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਸ਼ੇ ਦੀ ਕੋੜ ਵੱਢ ਸਕੀਏ ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ ਤੇ ਸੁਧਾਰ ਸਕੀਏ ਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗੰਗੀਨ ਹੋ ਚੁੱਕੇ ਨੇ ਤੇ ਨਿੱਤ ਨਮਾ ਮੁੰਡਾ ਆਪਣਾ ਕੋਈ ਨਾ ਕੋਈ ਇਸ ਦੀ ਆਰਚ ਮਿਲਦਾ ਹਟਣ ਵਾਲਿਆਂ ਦੀ ਗਿਣਤੀ ਬਹੁਤ ਘੰਟਾ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਤੇ ਅਸੀਂ ਆਪਣੇ ਆਪ ਲੈਵਲ ਤੇ ਪੱਦਰ ਤੇ ਮਾਨਯੋਗ ਆਪਣੇ ਐਸ ਐਚਓ ਸਰਦਖਾਨਾ ਹੀ ਆਏ ਸੀਗੇ ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਤੇ ਜਿਸ ਵਿੱਚ ਉਪਰਾਲਾ ਕਰਾਂਗੇ ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਝ ਵੀ ਹੋ ਸਕੇ ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਜਿੰਨਾ ਹੋ ਸਕੇ ਪਿੰਡ ਸਾਡਾ ਸਾਡੇ ਨਾਲ ਆ ਸੋ ਸਾਡੀ ਇਹ ਅਪੀਲ ਆ ਵੀ ਹਰ ਇੱਕ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ